ਸਤਿ ਸ੍ਰੀ ਅਕਾਲ ਕਿਸਾਨ ਭਰਾਵਾਂ ਨੂੰ, Rajsandhu farming YouTube channel ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ। ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਵੀਡੀਓ ਪਹਿਲੀ ਵਾਰੀ ਦੇਖ ਰਹੇ ਨੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਨਾਲ ਲੱਗੇ ਬੈਲ ਆਈਕਨ ਨੂੰ ਵੀ ਆਲ ਤੇ ਸੈੱਟ ਕਰ ਲਿਓ। ਕਿਸਾਨ ਵੀਰੋ, ਇਸੇ ਤਰ੍ਹਾਂ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਡੇ ਤੱਕ ਪਹੁੰਚ ਜਾਣਗੀਆਂ ਜੀ ਸਭ ਤੋਂ ਪਹਿਲਾਂ। ਸੋ ਦੋਸਤੋ, ਅੱਜ ਆਪਾਂ ਲੈ ਕੇ ਆਏ ਹਾਂ ਜੀ ਪੰਜ ਐਨੀਮਲ। ਸੋ ਦੋਸਤੋ, ਪੰਜ ਐਨੀਮਲ ਨੇ, ਦੋ ਜਿਹੜੀਆਂ ਝੋਟੀਆਂ ਨੇ, ਦੋ Nili Ravi ਦੀਆਂ ਜਿਹੜੀਆਂ ਪਿਓਰ ਚੰਗੀਆਂ ਝੋਟੀਆਂ ਹਨ ਬਾਈ ਹੋਰਾਂ ਦੇ ਕੋਲ। ਇੱਕ ਜਿਹੜੀ ਮੱਝ ਹੈਗੀ ਦੋਸਤੋ, ਤਕਰੀਬਨ ਉਹ ਵੀ ਬਹੁਤ ਚੰਗੀ ਹੈਗੀ ਆ ਰਿਕਾਰਡ ਵਾਈਜ਼, ਦੋ ਗਾਵਾਂ ਨੇ। ਸੋ ਦੋਸਤੋ, ਜਿਹੜਾ ਏਰੀਆ ਹੈਗਾ, ਏਰੀਆ ਆਪਾਂ ਬਾਈ ਹੋਰਾਂ ਦੇ ਕੋਲ ਜਿਹੜਾ ਗੱਲਬਾਤ ਕਰਾਂਗੇ ਬਾਈ ਹੋਰਾਂ ਦੇ ਨਾਲ, ਉਹ ਵੀ ਪੁੱਛ ਲਾਂਗੇ ਵੀ ਏਰੀਆ ਕਿਹੜਾ ਹੈਗਾ। ਸੋ ਜਿਹੜੀ ਵੀਡੀਓ ਆ ਥੋੜੀ ਬਹੁਤੀ ਲੰਬੀ ਜ਼ਰੂਰ ਹੋ ਸਕਦੀ ਹੈ ਦੋਸਤੋ, ਕਿਉਂਕਿ ਜਿਹੜੇ ਪੰਜ ਐਨੀਮਲ ਨੇ, ਪੰਜ ਐਨੀਮਲ ਦੀ ਜਿਹੜੀ ਡਿਟੇਲ ਆਪਾਂ ਤੁਹਾਡੇ ਨਾਲ ਬਾਈ ਹੋਰਾਂ ਤੋਂ ਪੁੱਛ ਕੇ ਜਿਹੜੀ ਆਪਾਂ ਸ਼ੇਅਰ ਕਰਾਂਗੇ। ਸੋ ਜਿਹੜੀ ਵੀਡੀਓ ਨੂੰ ਸਕਿਪ ਮਤ ਕਰਿਓ ਦੋਸਤੋ, ਸਕਿਪ ਨਾ ਕਰਿਓ, ਕਿਉਂਕਿ ਇਹਦੇ ਵਿੱਚ ਹਰ ਤਰ੍ਹਾਂ ਦੇ ਰੇਟ, ਕਿੰਨਵਾਂ ਸੂਆ, ਕਿੰਨਾ Milk ਪਸ਼ੂ ਦਾ, ਪੂਰੀ ਡਿਟੇਲ ਆਪਾਂ ਬਾਈ ਹੋਰਾਂ ਦੇ ਕੋਲੋਂ ਜਿਹੜੀ ਆਪਾਂ ਜਾਣ ਲਵਾਂਗੇ। ਸੋ ਚੱਲਦੇ ਹਾਂ ਜੀ ਬਾਈ ਹੋਰਾਂ ਦੇ ਕੋਲ, ਪੁੱਛ ਲੈਂਦੇ ਹਾਂ, ਗੱਲਬਾਤ ਕਰ ਲੈਂਦੇ ਹਾਂ ਕਿਹੜੇ ਕਿਹੜੇ ਪਸ਼ੂ ਦੀ ਕੀ ਕੀ ਡਿਟੇਲ ਹੈਗੀ ਆ। ਸੋ ਸਤਿ ਸ੍ਰੀ ਅਕਾਲ ਭਾਜੀ, ਆ ਜਾਓ ਸਾਹਮਣੇ ਜੀ।
ਸਤਿ ਸ਼੍ਰੀ ਅਕਾਲ ਭਾਈ।
ਠੀਕ ਹੈ ਜੀ ਭਾਜੀ, ਇੱਕ ਤਾਂ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਨਾਮ ਮੇਰਾ ਫਤਿਹ ਸਿੰਘ,
ਠੀਕ ਹੈ ਜੀ, ਇਹ ਇਹ ਠੀਕ ਹੈ ਜੀ, ਠੀਕ ਹੈ ਜੀ, ਤੇ ਜ਼ਿਲ੍ਹਾ Tarntarn ਪੈ ਗਿਆ ਜੀ।
ਪਿੰਡ ਆਸਲ, ਤਹਿਸੀਲ ਪੱਟੀ, ਜ਼ਿਲ੍ਹਾ Tarntarn.
ਠੀਕ ਹੈ ਜੀ, ਠੀਕ ਹੈ। ਸੋ ਬਾਈ ਜੀ, ਵਪਾਰ ਲਾਈਨ ਹੀ ਆਪਣੀ ਹੈ ਨਾ ਜੀ, ਵਪਾਰ ਦੀ ਲਾਈਨ ਹੀ ਆ।
ਹਾਂਜੀ,
ਕਿੰਨੇ ਕੁ ਚਿਰ ਤੋਂ ਵੀਰ ਜੀ ਕੰਮ ਕਰਦੇ ਹੋਗੇ, ਕਿੰਨਾ ਸਮਾਂ ਹੋ ਗਿਆ ਜੀ?
ਸਮਾਂ ਬੜਾ ਹੋ ਗਿਆ, ਪਰ ਵਿੱਚੋਂ ਛੱਡਿਆ, ਹੁਣ ਹੀ ਕਰਨ ਲੱਗੇ ਥੋੜੇ ਟਾਈਮ ਦੇ। ਡੰਗਰ ਦੇ ਤੀਹ ਤੀਹ ਬੱਤੀ ਸਾਲ ਦੇ ਰੱਖਦੇ ਆ।
ਠੀਕ ਠੀਕ ਹੈ ਜੀ, ਤਜਰਬਾ ਬਾਈ ਜੀ ਤੀਹ ਬੱਤੀ ਸਾਲ ਦਾ ਆਪਾਂ ਨੂੰ ਵਪਾਰ ਲਾਈਨ ਦਾ ਬਿਲਕੁਲ।
ਹਾਂ, ਮਾਲ ਇੱਕ ਅੱਧੀ ਇੱਕ ਅੱਧੀ ਵੇਚ ਵੀ ਲਈਦੀ ਹੈ, ਨਹੀਂ ਕੋਈ ਗੱਲ, ਮਤਲਬ ਹੁਣ ਟਾਈਮ ਬਾਅਦ ਵੇਚਣ ਲੱਗੇ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਮੈਂ ਹੀ ਘਰੇ ਹੁਣ ਹੁਣ ਟਾਈਮ ਬਾਅਦ।
ਠੀਕ ਹੈ ਜੀ। ਸੋ ਕਿਸਾਨ ਵੀਰੋ, ਬਾਈ ਹੋਰਾਂ ਦਾ ਮਤਲਬ ਕਿ ਜਿਹੜਾ ਐਕਸਪੀਰੀਅੰਸ ਹੈ ਵਪਾਰ ਲਾਈਨ ਦਾ ਵੀ ਕਾਫੀ ਜ਼ਿਆਦਾ ਪੁਰਾਣਾ, ਤੀਹ ਬੱਤੀ ਸਾਲ ਤੋਂ ਜਿਹੜਾ ਕੰਮ ਕਰਦੇ ਆ ਰਹੇ ਨੇ। ਚੰਗੇ ਜਿਹੜੇ ਪਸ਼ੂ ਐਨੀਮਲ ਨੇ ਆਉਂਦੇ ਰਹਿੰਦੇ ਆ ਮੌਕੇ ਤੇ। Nili Ravi ਦਾ ਜਿਹੜਾ ਮੇਨ ਆਪਾਂ ਗੜ੍ਹ ਕਹਿ ਸਕਦੇ ਹਾਂ, ਆਪਣਾ Patti, Bhikhiwind area, border area, Khalra area ਲੱਗਦਾ ਹੈਗਾ ਨਾਲ ਜੀ। ਬਾਕੀ ਜਿਹੜੇ ਪਸ਼ੂ ਵਿਖਾਵਾਂਗੇ ਉਹਨਾਂ ਦੇ ਰੇਟ ਵੀ ਦੱਸਾਂਗੇ, ਤੇ ਜਿਹੜੇ ਜਿਹੜੇ ਕਿਸੇ ਵੀਰ ਨੂੰ ਪਸੰਦ ਆਉਂਦੀ ਹੈ ਚੀਜ਼, ਜਿਹੜੇ ਰੇਟ ਵਾਲੀ, ਜਿਹੜੇ ਭਾਅ ਵਾਲੀ, ਜਿਹੜੀ Breed ਵਿੱਚ ਤੁਹਾਨੂੰ ਪਸੰਦ ਆਉਂਦੀ ਆ, ਤੁਸੀਂ ਭਾਜੀ ਨਾਲ ਜਿਹੜਾ ਸੰਪਰਕ ਕਰਕੇ ਉਹ ਚੀਜ਼ ਦੀ ਵਿਚਾਰ ਚਰਚਾ ਕਰਕੇ ਇਹ ਜਿਹੜੀਆਂ ਮੱਝਾਂ ਖਰੀਦ ਸਕਦੇ, ਝੋਟੀਆਂ ਖਰੀਦ ਸਕਦੇ ਹੋ। ਸੋ ਬਾਈ ਜੀ, ਜੇ ਆਪਾਂ ਇਸ ਪਹਿਲੀ ਝੋਟੀ ਦੀ ਗੱਲ ਕਰ ਲਈਏ ਤੇ ਕਿੰਨਾ ਸੂਆ ਇਹ ਸੂਈ ਹੈਗੀ ਤੇ ਕਿੰਨਾ ਕੁ ਮਤਲਬ ਕਿ ਟਾਈਮ ਹੋ ਗਿਆ ਜੀ ਸੂਈ ਨੂੰ?
ਇਹਨੂੰ ਸੂਈ ਨੂੰ ਵੀਰ ਜੀ ਚਾਰ ਮਹੀਨੇ ਹੋ ਗਏ ਆ।
ਠੀਕ ਹੈ ਜੀ,
ਇਹ ਦੂਜੇ ਸੂਏ ਆ, ਦੂਜਾ ਸੂਆ, ਦੂਜਾ ਸੂਆ ਵਾ।
ਦੂਜਾ ਸੂਆ ਹੈ ਜੀ, ਚਾਰ ਮਹੀਨੇ ਦੀ ਸੂਈ ਹੈ ਜੀ। ਠੀਕ ਹੈ ਜੀ,
ਹੁਣ ਚੌਂ ਮਹੀਨਿਆਂ ਦੀ ਸੂਈ ਆ ਤੇ ਦੋ ਮਹੀਨਿਆਂ ਦੀ ਗੱਭਣ ਹੈ, ਚੈੱਕ ਪਾਸ ਹੈ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
ਚੌਂ ਮਹੀਨਿਆਂ ਦੀ ਸੂਈ, ਦੋ ਮਹੀਨਿਆਂ ਦੀ ਗੱਭਣ, ਚੈੱਕ ਪਾਸ, ਅੱਠ ਨੌ ਕਿਲੋ ਦੁੱਧ ਹੈਗਾ ਮੈਂ ਥੱਲੇ, ਪਰ ਅੱਠ ਖੁੱਲਾ ਡੁੱਲਾ ਜਦੋਂ ਮਰਜ਼ੀ ਮਿਣੋ, ਭਾਵੇਂ ਦੋ ਡੰਗ ਮਿਣੋ, ਤਿੰਨ ਮਿਣੋ, ਚਾਰ ਮਿਣੋ, ਜਦੋਂ ਮਰਜ਼ੀ ਮਿਣੋ।
ਹਾਂਜੀ, ਠੀਕ ਹੈ ਜੀ। ਬਾਕੀ ਬਾਈ ਜੀ ਚੋਣ ਦਾ ਕੀ ਪ੍ਰੋਸੀਜਰ ਹੈ ਵੀ ਚੋਣਾ ਵੰਡ ਤੇ ਜਾਂ?
ਚੋਣ ਇੱਕ ਨੰਬਰ ਮੈਂ ਵੀਰ ਜੀ, ਇੱਕ ਨੰਬਰ ਫਸਟ ਕਲਾਸ।
ਠੀਕ ਹੈ ਜੀ, ਠੀਕ ਹੈ। ਸੋ ਬਾਈ ਜੀ ਜਿਹੜੀ ਇਹ ਸੱਜਰ ਸੂਈ ਦਾ Milk ਕਿੰਨਾ ਸੀ ਆਪਣੇ ਕੋਲ?
ਸੱਜਰ ਸੂਈ ਦਾ ਜੀ ਅਸੀਂ ਚੌਦਾਂ ਲੀਟਰ ਚੋਂਦੇ ਰਹੇ ਆ ਬੱਚੇ ਨੂੰ ਇੱਕ ਥਣ ਛੱਡ ਕੇ।
ਠੀਕ ਹੈ ਜੀ, ਠੀਕ ਆ। ਸੋ ਕਿਸਾਨ ਵੀਰੋ, ਚੌਦਾਂ ਲੀਟਰ ਦੀ ਜਿਹੜੀ Milk ਕਪੈਸਿਟੀ ਆ ਸੱਜਰ ਝੋਟੀ ਥੱਲੇ, ਸੱਜਰ ਝੋਟੀ ਥੱਲੇ ਰਹੀ ਹੈਗੀ ਆ। ਦੂਜਾ ਸੂਆ ਬਾਈ ਹੋਰਾਂ ਦੱਸਿਆ ਵੀ ਇਹ ਸੂਈ ਆ, ਤਕਰੀਬਨ ਨੌ ਲੀਟਰ ਦਾ ਜਿਹੜਾ Milk ਆ ਰੈਡੀ ਇਸ ਟਾਈਮ ਜਿਹੜਾ ਇਸ ਥੱਲੇ ਹੈਗਾ। ਬਾਕੀ ਦੋਸਤੋ ਤੁਹਾਨੂੰ ਜਿਹੜੀ ਆਪਾਂ ਤੋਰ ਕੇ ਵੀ ਉਹ ਵੀ ਜ਼ਰੂਰ ਦਿਖਾਵਾਂਗੇ, ਵਿੱਥੀ ਵੀ ਤੁਹਾਨੂੰ ਵਿਖਾਵਾਂਗੇ ਵੀ ਕਿੱਡੀ ਸੋਹਣੀ ਵਿੱਥੀ ਆ, ਥਣ ਮੁੱਠੀ ਪਰ ਹੈਗਾ। ਬਾਕੀ ਸਟਰਕਚਰ ਵਾਈਜ਼ ਵੇਖੋ ਤੁਸੀਂ ਦੋਸਤੋ, ਹਾਈਟ ਵਾਈਜ਼ ਕਾਫੀ ਜ਼ਿਆਦਾ ਸੋਹਣੀ ਹਾਈਟ ਆ, ਬੇਲ ਦੀ ਕਾਫੀ ਜ਼ਿਆਦਾ ਸੋਹਣੀ ਆ, ਝੋਟੀ ਬਹੁਤ ਜ਼ਿਆਦਾ ਸ਼ੌਕੀਨ ਵੀ ਹੈਗੀ ਆ। ਜਿਹੜੇ ਨਿਸ਼ਾਨ ਹੈ Nili Ravi ਦੇ ਵਿੱਚ ਕਵਰ ਤੁਸੀਂ ਕਰਦੀ, ਤੁਸੀਂ ਆਪ ਖੁਦ ਚੈੱਕ ਕਰ ਸਕਦੇ ਹੋ। ਜਿਹੜੀ ਸਿੰਗ ਦੀ ਬਣਤਰ ਆ, ਕਿਉਂਕਿ ਬਹੁਤੇ ਵੀਰਿਆਂ ਦਾ ਹੈਗਾ ਵੀ ਸਵਾਲ ਸੀਗਾ ਵੀ ਵੀਰ ਜੀ ਥੋੜਾ ਜਿਹਾ ਮਤਲਬ ਕਿ ਹਰ ਪੱਖੋਂ ਜ਼ਰੂਰ ਜਿਹੜੀ ਵੀਡੀਓ ਦਿਖਾਇਆ ਕਰੋ। ਬਾਕੀ ਸਿੰਗ ਦੀ ਦੋਸਤੋ ਜਿਹੜੀ ਬਣਤਰ ਆ ਇਹ ਤੁਸੀਂ ਦੇਖ ਸਕਦੇ ਹੋ, ਆਹ ਸਿੰਗ ਦੀ ਬਣਤਰ ਹੈਗੀ ਆ, ਕੁੰਡਾ ਸਿੰਗ ਹੈਗਾ। ਬਾਕੀ ਜ਼ਿਆਦਾ ਖੁੱਲਾ ਨਹੀਂ ਕਵਾਂਗੇ, ਕੱਦ ਕਾਠ ਦੇ ਹਿਸਾਬ ਨਾਲ, ਵਜਨ ਦੇ ਹਿਸਾਬ ਨਾਲ ਬਹੁਤਾ ਵੱਡਾ ਸਿੰਗ ਖੁੱਲਾ ਨਹੀਂ ਕਵਾਂਗੇ, ਬਿਲਕੁਲ ਜਿਹੜਾ ਜੱਜਦਾ ਸਿੰਗ ਹੈਗਾ ਦੋਸਤੋ, ਜਿਹੜਾ ਫੱਬ ਦਾ ਸਿੰਗ ਲੱਗਾ ਹੈਗਾ ਝੋਟੀ ਨੂੰ। ਬਾਕੀ ਪੂਛ ਜਿਹੜੀ ਤੁਸੀਂ ਵੇਖ ਸਕਦੇ ਹੋ ਦੋਸਤੋ ਉੱਪਰ ਤੱਕ ਵਾਈਟ ਹੈਗੀ ਆ। ਠੀਕ ਆ ਬਾਈ ਜੀ, ਚੋਣ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਆ ਕੋਈ ਵੀਰ ਇੱਥੋਂ ਲੈ ਕੇ ਜਾਂਦਾ, ਕੋਈ ਕਮੀ ਪੇਸ਼ੀ ਨਾ ਆਵੇ?
ਇੱਕ ਵਾਲ ਭਰਨੀ ਮੇਰੀ ਮੈਂ ਦੇ ਵਿੱਚ, ਇੱਕ ਵਾਲ ਭਰ ਨੁਕਸ ਨੀਗਾ, ਭਾਵੇਂ ਬੋਤਲ 'ਚ ਧਾਰਾ ਮਾਰੀ ਜਾਵੇ, ਇੱਕ ਬੂੰਦ ਦਾ ਫਰਕ ਨਹੀਂ, ਇੱਕ ਧਾਰ ਦਾ ਫਰਕ ਨਹੀਂਗਾ।
ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, ਬਾਕੀ ਬਾਈ ਹੋਰਾਂ ਨੇ ਜਿੰਨਾ ਵੀ ਰਿਕਾਰਡ ਹੈਗਾ ਸੀਗਾ ਇਹ ਝੋਟੀ ਦਾ ਤੁਹਾਨੂੰ ਦੱਸ ਦਿੱਤਾ ਹੈ, ਕਿਉਂਕਿ ਚੁਆਈ ਦੇ ਵਿੱਚ ਬਹੁਤ ਜ਼ਿਆਦਾ ਠੰਡੀ Breed ਆ Nili Ravi ਦੀ, ਜੇ Breed ਆ ਤੇ ਕਾਫੀ ਠੰਡੀ ਹੀ ਮਿਲੇਗੀ ਤੁਹਾਨੂੰ ਸਾਰੇ ਪੱਖੋਂ। ਸੋ ਬਾਈ ਜੀ ਇੱਕ ਤਾਂ ਜਿਹੜੀ ਡਿਮਾਂਡ ਆ, ਕੀ ਕਰਦੇ ਮੁੱਲ ਕੀ ਕਰ ਰਹੇ ਆਪਾਂ ਇਹਦਾ ਜੀ?
ਮੁੱਲ ਪਚਾਸੀ ਹਜ਼ਾਰ ਜੀ,
ਠੀਕ ਆ ਜੀ, ਪਚਾਸੀ ਹਜ਼ਾਰ ਦੇ ਵਿੱਚ ਕੁਝ ਲੈਸ ਲੂਸ ਹੋਵੇਗੀ ਮੌਕੇ ਤੇ ਕੋਈ ਸੱਜਣ ਪਹੁੰਚਦਾ ਜੀ, ਕਿਉਂਕਿ ਤਕਰੀਬਨ ਅੱਜ ਚਾਰ ਮਹੀਨੇ ਹੋ ਗਏ ਸੂਈ ਨੂੰ ਤੇ ਤੋਕੜ ਗੱਭਣ ਦੇ ਵਿੱਚ ਆ ਜਾਂਦੀ ਹੈ।
ਮਾਨ ਕਰਾਂਗੇ ਜ਼ਰੂਰ ਜੀ ਮਾਨ।
ਤੇ ਬਾਕੀ Breed ਵਾਈਜ਼ ਆਪਾਂ ਵੇਖਦੇ ਹਾਂ, ਸਟਰਕਚਰ ਵੇਖਦੇ ਹਾਂ, ਬਾਕੀ ਖੂਬੀ ਵੇਖਦੇ ਹਾਂ Nili Ravi ਦੇ ਵਿੱਚ, ਤੇ ਉਹਦੇ ਵਿੱਚ ਕਾਫੀ ਜ਼ਿਆਦਾ ਪਿਓਰਿਟੀ ਹੈਗੀ ਆ, ਬਿਲਕੁਲ ਅਸਲ ਜਿਹੜੀ ਇਹ ਮੱਝ ਹੈਗੀ ਹੈ, ਝੋਟੀ ਹੈਗੀ ਆ। ਸੋ ਦੋਸਤੋ ਜਿਹੜਾ ਮੁੱਲ ਆ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ। ਬਾਕੀ ਜਿਹੜਾ ਮੇਰਾ ਵੀਰ ਇੱਥੇ ਕੋਈ ਮੌਕੇ ਤੇ ਚੱਲ ਕੇ ਆਉਂਦਾ ਹੈ, ਉਹ ਜਿਹੜਾ ਮਾਣ ਤਾਣ ਹੈ ਬਾਈ ਹੋਣੀ ਉਸ ਦਾ ਜ਼ਰੂਰ ਕਰਨਗੇ। ਤੇ ਬਾਈ ਜੀ ਜਿਹੜੀ ਇੱਕ ਇੱਕ ਹੋਰ ਜ਼ਰੂਰੀ ਨੋਟ ਆਪਣੇ ਵੀਰਾਂ ਨੂੰ ਉਹ ਵੀ ਦੱਸ ਦਿਓ ਵੀ ਜਿਹੜੀ ਗੱਭਣ ਆ ਉਹ ਪਾਸ ਕਰਾਈ ਹੋਈ ਆ ਤੁਸੀਂ?
ਚੈੱਕ ਕਰਾਈ ਆ ਡਾਕਟਰ ਤੋਂ ਪਰਸੋਂ ਕਰਾਈ ਚੈੱਕ, ਜਿਹੜਾ ਮੇਰੇ ਵੀਰ ਨੇ ਖੜਨੀ ਆ ਉਹ ਆਪ ਚੈੱਕ ਕਰਾ ਸਕਦਾ, ਜੇ ਨਹੀਂ ਤਬਾਰ ਤੇ ਚੈੱਕ ਕਰਾ ਕੇ ਲੈ ਜੇ, ਅਸੀਂ ਚੈੱਕ ਕਰਾਈ ਆ।
ਠੀਕ ਹੈ ਜੀ, ਠੀਕ ਹੈ ਜੀ। ਇੱਕ ਸੋ ਕਿਸਾਨ ਵੀਰੋ ਇੱਕ ਹੋਰ ਵੱਡੀ ਗੱਲ ਇਹ ਵੀ ਹੈਗੀ ਹੈ ਵੀ ਕਿਸੇ ਵੀਰ ਨੂੰ ਹੁੰਦਾ ਵੀ ਅੱਗੋਂ ਸ਼ਾਇਦ ਕੋਈ ਝੂਠ ਮਾਰ ਰਿਹਾ ਬਾਈ ਵੀ ਇਹ ਚੈੱਕ ਨਹੀਂ ਹੋਈ ਜਾਂ ਕਿਵੇਂ ਆ। ਬਾਕੀ ਬਾਈ ਨੇ ਵੀ ਕਹਿ ਦਿੱਤਾ ਵੀ ਮੌਕੇ ਤੇ ਜਿਹੜਾ ਵੀਰ ਕਰਦਾ ਰੇਟ ਕਰ ਲਓ ਜਾਂ ਕੁਝ ਵੀ ਆ, ਆਪਦੀ ਗੱਲਬਾਤ ਕਰ ਲਓ ਰੇਟ ਦੀ ਜੋ ਵੀ ਆ ਬਾਈ ਦੇ ਨਾਲ ਪੁੱਗ ਰੇਟ ਪੜਤੇ ਵਿੱਚ ਹੋਊਗਾ।
ਮੈਂ ਜੀ ਰੇਟ ਰੇਟ ਪੁੱਗਦਾ, ਮੈਂ ਦਾ ਰੇਟ ਕਰ ਲਓ, ਮੈਂ ਚੋਲੋ, ਮੈਂ ਚੈੱਕ ਕਰਾ ਲਓ, ਜੋ ਮਰਜ਼ੀ ਕਰ ਲਓ।
ਠੀਕ ਆ। ਸੋ ਬਾਈ ਜੀ ਇਹ ਕਿਹੜਾ ਸੀਮਨ ਰਖਾਇਆ ਉਹਨੂੰ ਆਪਾਂ ਕਿਹੜੇ ਬੁੱਲ ਦਾ ਹੁਣ ਰਖਾਇਆ ਹੋਇਆ ਹੈ?
ਸੀਮਨ ਇਹਨੂੰ ਰਖਾਇਆ ਵਾ ਕੋਹੇ ਨੂਰ ਦਾ ਆ ਜਿਹੜਾ
ਠੀਕ ਹੈ ਜੀ, ਠੀਕ ਆ। ਸੋ ਦੋਸਤੋ ਬਾਈ ਉਹਨਾਂ ਦੇ ਕੋਲ ਸਟਰਾ ਵੀ ਜਿਹੜੀ ਅਵੇਲੇਬਲ ਹੈਗੀ ਆ, ਕਿਸੇ ਵੀਰ ਨੇ ਮੌਕੇ ਤੇ ਵੀ ਆ ਕੇ ਵੇਖਣੀ ਹੈ ਤੇ ਉਹ ਵੀ ਆਪਾਂ ਤੁਹਾਨੂੰ ਦਿਖਾ ਦਾਂਗੇ। ਇਹ ਦੋਸਤੋ ਜਿਹੜਾ ਕੋਹੇ ਨੂਰ ਬੁੱਲ ਦਾ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ ਵੀ ਕੋਹੇ ਨੂਰ ਬੁੱਲ ਦਾ ਦੋਸਤੋ ਜਿਹੜਾ ਸੀਮਨ ਹੈਗਾ, ਬਾਕੀ ਥੋੜਾ ਜਿਹਾ ਹਿੱਲ ਜੁਲ ਦੇ ਵਿੱਚ ਤੁਹਾਨੂੰ ਨਜ਼ਰ ਨਹੀਂ ਆਵੇਗਾ। ਇਹ ਮੈਂ ਵੱਖਰੇ ਤੌਰ ਤੇ ਵੀ ਤੁਹਾਨੂੰ ਸਟਰਾ ਜਿਹੜੀ ਆ ਉਹ ਬਾਈ ਹੁਣੀ ਇਹ ਪ੍ਰੋਵਾਈਡ ਕਰਵਾ ਦੇਣਗੇ, ਬੇਸ਼ੱਕ ਜੇ ਤੁਸੀਂ ਨਾਲ ਲੈ ਕੇ ਜਾਣਾ ਚਾਹੁੰਦੇ ਨਾਲ ਵੀ ਲੈ ਕੇ ਜਾ ਸਕਦੇ ਹੋ। ਠੀਕ ਹੈ ਜੀ। ਸੋ ਬਾਈ ਜੀ ਆਪਾਂ ਅਗਲੀ ਝੋਟੀ ਵੱਲ ਚੱਲਦੇ ਹਾਂ, ਇਹਨੂੰ ਖੋਲ ਕੇ ਜ਼ਰੂਰ ਤੋਰ ਦਈਏ ਜੀ, ਇੱਕ ਵਾਰੀ ਵਿਖਾ ਦਈਏ ਸਾਰੇ ਪਾਸਿਓਂ ਜੀ। ਬਾਕੀ ਕਿਸਾਨ ਵੀਰੋ ਬਾਡੀ ਸਟਰਕਚਰ ਦੀ ਤੁਸੀਂ ਖੁਦ ਵੇਖ ਸਕਦੇ ਹੋ, ਕੱਦ ਕਾਠ, ਪਿੱਠ ਪੂੜਾ ਕਾਫੀ ਜ਼ਿਆਦਾ ਸੋਹਣਾ ਝੋਟੀ ਦਾ, ਕੱਦ ਕਾਠ ਦੇ ਵਿੱਚ ਵੀ ਕਾਫੀ ਜ਼ਿਆਦਾ ਸੋਹਣੀ ਹੈਗੀ। ਕਈ ਵਾਰ ਮੇਰੇ ਵੀਰਾਂ ਨੂੰ ਸ਼ੰਕਾ ਹੁੰਦਾ ਵੀ ਦੂਰੋਂ ਨੇੜਿਓਂ ਚੱਲ ਕੇ ਆਏ ਆ ਜੀ, ਵੀਡੀਓ ਦੇ ਵਿੱਚ ਇਦਾਂ ਦਾ ਕੁਛ ਆ ਤੇ ਕੋਲੇ ਖੜੇ ਹੋ ਤਾਂ ਥੋੜ੍ਹੀ ਜਿਹੀ ਘੱਟ ਹਾਈਟ ਆ, ਬਾਕੀ ਹਾਈਟ ਦੀ ਬਿਲਕੁਲ ਪ੍ਰੋਪਰ ਚੰਗੀਆਂ ਝੋਟੀਆਂ ਦੇ ਵਿੱਚ ਬਿਲਕੁਲ ਉੱਚੀ ਲੰਬੀ ਹਾਈਟ ਹੈਗੀ ਆ। ਹਾਂਜੀ ਮੋੜ ਲਈਏ ਭਾਜੀ, ਮੋੜ ਮੋੜ ਲਈਏ ਜੀ। ਸੋਹਣੀ ਹਾਈਟ ਹੈਗੀ ਆ ਦੋਸਤੋ। ਬਾਕੀ ਜਿਹੜਾ ਥਣ ਵੀ ਆ ਬਿਲਕੁਲ ਮੁੱਠੀ ਭਰ ਥਣ ਹੈਗਾ, ਚੰਗੀ ਵਿੱਥੀ ਹੈਗੀ ਆ ਥਣਾਂ ਦੀ, ਤੁਸੀਂ ਆਕਾਰ ਜਿਹੜਾ ਥਣਾਂ ਦਾ ਖੁਦ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ। ਠੀਕ ਆ ਭਾਜੀ। ਇੱਕ ਜਿਹੜੇ ਇੱਕ ਹੋਰ ਜ਼ਰੂਰੀ ਗੱਲ ਇਹ ਆ ਵੀ ਜਿਹੜੇ ਵੀਰ ਆਪਣੇ ਚੱਲ ਕੇ ਆਉਣ, ਪਚਾਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਖੁੱਲ੍ਹ ਕੇ ਹੋ ਜਾਊਗਾ ਜੀ।
ਹੋ ਜਾਊਗਾ ਜੀ,
ਠੀਕ ਹੈ ਜੀ, ਖੁੱਲ੍ਹ ਕੇ ਕਰ ਦਿਓ ਜੀ ਮਾਨਤਾਨ। ਹਾਂਜੀ ਠੀਕ ਆ, ਠੀਕ ਆ, ਠੀਕ ਆ ਜੀ।
ਕਰਾਂਗੇ ਜ਼ਰੂਰ ਕਰਾਂਗੇ।
ਸੋ ਵੀਰ ਜੀ ਅਗਲੀ ਆਪਾਂ ਜਿਹੜੀ ਤੁਹਾਨੂੰ ਝੋਟੀ ਦਿਖਾਉਣ ਜਾ ਰਹੇ ਹਾਂ, ਇਹ ਵੀ ਵੀਰ ਹੁਣਾਂ ਤੋਂ ਪੁੱਛ ਲੈਂਦੇ ਹਾਂ। ਸੋ ਬਾਈ ਜੀ ਜਿਹੜੀ ਇਹ ਝੋਟੀ ਆ, ਕਿੰਨੀ ਕੁ ਉਮਰ ਤੇ ਕਿੰਨੇ ਮੂੰਹ ਕਿੰਨੀ ਕੁ ਹੈਗੀ ਹੈ ਦੰਦੋਂ ਇਹ?
ਇਹ ਦੋਂਦੀ ਚੌਕ ਦੇ ਪੰਨੇ ਆ, ਦੇਖਣੇ ਦੇਖ ਸਕਦੇ ਚੌਕ ਦੇ ਮਾੜੇ ਮਾੜੇ ਪੁੱਟਣ ਦੇ ਹੀ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਬਾਹਰ ਪੁੱਟੇ ਚੌਕ ਦੇ।
ਠੀਕ ਹੈ ਜੀ, ਠੀਕ ਹੈ। ਪੋਟੇ ਆ ਚੌਕ ਦੇ ਦੰਦ। ਬਾਕੀ ਬਾਈ ਜੀ ਜਿਹੜੀ ਇਹ ਗਾਭਾ ਝੋਟੀ ਕਿੰਨੇ ਕੁ ਚਿਰ ਦੀ ਆਪਣੇ ਕੋਲ?
ਇਹ ਪੰਜ ਮਹੀਨੇ ਪੂਰੇ ਹੋ ਗਏ ਆ, ਉੱਪਰ ਛੇ ਦਿਨ ਹੋ ਗਏ, ਛੇਵਾਂ ਮਹੀਨਾ ਲੱਗਾ।
ਠੀਕ ਹੈ ਜੀ, ਠੀਕ ਹੈ ਜੀ। ਪੰਜ ਮਹੀਨੇ ਦੋਸਤੋ ਜਿਹੜੇ ਕੰਪਲੀਟ ਨੇ, ਛੇਵਾਂ ਮਹੀਨਾ ਅੱਗੇ ਮਤਲਬ ਜਿਹੜਾ ਚੱਲ ਰਿਹਾ। ਕੋਈ ਉੱਪਰ ਛੇਵੇਂ ਮਹੀਨੇ ਦੇ ਵੀ ਤਕਰੀਬਨ ਪੰਜ ਸੱਤ ਦਿਨ ਹੋ ਗਏ ਨੇ ਉੱਪਰ, ਪੰਜ ਮਹੀਨੇ ਕੰਪਲੀਟ ਕਰਕੇ ਛੇਵੇਂ ਦੇ ਉੱਪਰ ਪੰਜ ਛੇ ਦਿਨ ਉੱਪਰ ਗੁਜ਼ਰ ਗਏ ਨੇ ਜੀ, ਪੰਜ ਛੇ ਦਿਨ ਉੱਪਰ ਹੋ ਗਏ ਆ।
ਹੈਂ ਹਾਂ, ਪੰਜਵੇਂ ਮਹੀਨੇ ਚ, ਛੇਵੇਂ ਮਹੀਨੇ ਚ ਪੰਜ ਛੇ ਦਿਨ ਉੱਪਰ ਚਲੇ ਗਈ।
ਠੀਕ ਆ, ਠੀਕ ਹੈ ਜੀ। ਸੋ ਬਾਈ ਜੀ ਇਹ ਪਤਾ ਆਪਾਂ ਨੂੰ ਅੱਗੋਂ ਕਿਹੜੇ ਸੀਮਨ ਦੀ ਬੱਚੀ ਹੈਗੀ ਹੈ ਜੀ?
ਇਹ ਵੀ ਕੋਈ ਨੂੰ ਇਹ ਇਹ ਆਪ ਆਪ ਇਹ Nili ਮੈਂ ਸਾਡੇ ਕੋਲ ਘਰ ਦੀ ਸੀ, ਉਹਦੀ ਬੱਚਾ ਚੰਗੀ ਮਾਂ ਦਾ ਰਿਕਾਰਡ ਵੀ ਉਹ ਤੇਰਾਂ ਚੌਦਾਂ ਕਿਲੋ।
ਨਹੀਂ ਨਹੀਂ, ਇਹ ਆਪ ਆਪ ਕਿਹੜੇ? ਠੀਕ ਆ, ਕੋਈ ਮਾਂ ਦਾ ਰਿਕਾਰਡ ਕੀ ਸੀਗਾ ਉਹਦੀ ਮਦਰ ਦਾ? ਤੇਰਾਂ ਚੌਦਾਂ ਲੀਟਰ ਮਦਰ ਦੀ ਇਹ ਬੱਚੀ ਆਪਣੇ ਕੋਲ। ਠੀਕ ਆ। ਸੋ ਦੋਸਤੋ, ਜਿਹੜੀ ਬਿੱਲੀ ਅੱਖ ਆ ਤੁਸੀਂ ਵੇਖ ਸਕਦੇ ਹੋ, ਚੰਗੀ ਸੋਹਣੀ ਅੱਖ ਆ, ਮਣਕੀ ਅੱਖ ਆ। ਬਾਕੀ ਜਿਹੜਾ ਸਿੰਗ ਦੀ ਬਣਤਰ ਆ, ਬਿਲਕੁਲ ਰਿੰਗ ਸਿੰਗ ਦੋਸਤੋ, ਜਿਹੜਾ ਛੋਟਾ ਸਿੰਗ ਜਿਹੜਾ ਮੁੜਿਆ ਹੋਇਆ ਬਿਲਕੁਲ ਕੋਲੋਂ ਦੀ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ। ਬਾਕੀ ਆ ਜਿਹੜੇ ਪੈਰ ਨਿਸ਼ਾਨ ਨੇ ਦੋਸਤੋ, ਧੁੰਨ ਤੇ ਨਿਸ਼ਾਨ ਆ, ਉਹ ਖੁਦ ਤੁਸੀਂ ਚੈੱਕ ਕਰ ਸਕਦੇ ਹੋ ਵੀਡੀਓ ਦੇ ਵਿੱਚ, ਸੋਹਣਾ ਚੰਗਾ ਨਿਸ਼ਾਨ ਹੈਗਾ।
ਲਿਆ ਮੇਰੀ ਮੈਂ
ਬਾਕੀ ਝੋਟੀ ਵੀ ਇਹ ਵੀ ਦੋਸਤੋ ਕੱਦ ਕਾਠ ਦੇ ਵਿੱਚ ਕਵਾਂਗੇ, ਅਜੇ ਅੱਗੇ ਜਾ ਕੇ ਦੋਸਤੋ ਦੂਜੇ ਤੀਜੇ ਸੂਏ ਦੇ ਵਿੱਚ ਹੋਰ ਵੀ ਇਸਨੇ ਗਰੋਥ ਕਰਕੇ ਆਪਦਾ ਕੱਦ ਕਾਠ ਹੋਰ ਇਨਕਰੀਜ਼ ਕਰ ਲੈਣਾ। ਬਾਕੀ ਮੌਕੇ ਤੇ ਹੁਣ ਵੀ ਕੱਦ ਕਾਠ ਦੀ ਇਹ ਬਹੁਤ ਸੋਹਣੀ ਝੋਟੀ ਹੈਗੀ ਆ। ਸੋ ਬਾਈ ਜੀ, ਕਿੰਨਾ ਕੁ Milk ਤਕਰੀਬਨ ਇਸ ਦੀ ਆਸ ਕੀਤੀ ਜਾਂਦੀ, ਕਿਉਂਕਿ ਅੱਗੇ ਹਜੇ ਟਾਈਮ ਵੀ ਕਾਫੀ ਪਿਆ ਹੈਗਾ ਇਸ ਇਸ ਦਾ, ਹਜੇ ਚਾਰ ਚਾਰ ਤੋਂ ਪੰਜ ਮਹੀਨੇ ਅੱਗੇ ਪਏ ਵੀ ਹਨ।
ਚਾਰ ਚਾਰ ਮਹੀਨੇ, ਸਾਢੇ ਚਾਰ ਮਹੀਨੇ ਹੈਗੇ,
ਠੀਕ ਹੈ, ਤਕਰੀਬਨ ਕੋਈ ਦਸ ਗਿਆਰਾਂ ਬਾਰਾਂ ਲੀਟਰ ਪਹਿਲੇ ਸੂਏ ਦੁੱਧ ਕੱਢਣ ਦੀ ਸੰਭਾਵਨਾ ਹੈ ਜੀ, ਦੇ ਸਕਦੀ ਹੈ ਜੀ।
ਬਾਰਾਂ ਲੀਟਰ ਦੁੱਧ ਦੇਊਗੀ। ਹਾਂ, ਦੇਊਗੀ ਦੇਊਗੀ ਗਿਆਰਾਂ ਬਾਰਾਂ ਕਿਲੋ ਦੁੱਧ।
ਠੀਕ ਹੈ, ਠੀਕ ਹੈ। ਤੇ ਭਾਜੀ ਕੀ ਡਿਮਾਂਡ ਕੀ ਇਹਦੀ ਆਪਣੀ?
ਡਿਮਾਂਡ ਇਹਦਾ ਸੱਤਰ ਹਜ਼ਾਰ ਰੁਪਇਆ ਲਾਂਗੇ।
ਸੱਤਰ ਹਜ਼ਾਰ ਰੁਪਈਆ। ਠੀਕ ਹੈ ਜੀ। ਬਾਕੀ ਚੈੱਕ ਪਾਸ ਤੁਹਾਡੀ ਗਰੰਟੀ ਹੈ ਵੀ ਤੁਹਾਡਾ ਚੈੱਕ ਪਾਸ ਤੁਸੀਂ?
ਅਸੀਂ ਕਰਾਈਆਂ ਵਾ, ਜੇ ਹੁਣ ਕੋਈ ਬੰਦਾ ਆਪ ਚਾਹਵੇ ਕਰਾਉਣੀਆਂ ਤੇ ਜੀ ਸਦਕੇ ਕਰਾ ਸਕਦਾ।
ਹਾਂਜੀ, ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, ਜਿਹੜੇ ਮੇਰੇ ਵੀਰ ਚੱਲ ਕੇ ਆਉਣ, ਚੈੱਕ ਪਾਸ ਬਾਈ ਹੋਰਾਂ ਦੇ ਹੱਥੀ ਇਹਨਾਂ ਨੇ ਜ਼ਰੂਰ ਕਰਾਈਆਂ ਨੇ। ਬਾਕੀ ਤੁਸੀਂ ਆਪਣੀ ਤਸੱਲੀ ਕਰਾਉਣੀ ਚਾਹੋ, ਉਹ ਤੁਸੀਂ ਆਪਣੀ ਤਸੱਲੀ ਖੁਦ ਕਰ ਸਕਦੇ ਹੋ।
ਅਸੀਂ ਅਸੀਂ ਸਰਕਾਰੀ ਡਾਕਟਰ ਆ ਜਿਆਦੀਗਾ, ਡਾਕਟਰ ਦਾ ਨੰਬਰ ਦੇ ਸਕਦੇ, ਡਾਕਟਰ ਨਾਲ ਗੱਲ ਕਰਨੀ ਡਾਕਟਰ ਨਾਲ ਕਰ ਲਓ, ਚੈੱਕ ਕਰਾਉਣੀਆਂ ਚੈੱਕ ਕਰਾ ਲਓ, ਆਪਦੀ ਮਰਜ਼ੀ ਦੇਖੋ।
ਠੀਕ ਆ ਜੀ, ਠੀਕ ਆ। ਸੋ ਕਿਸਾਨ ਵੀਰੋ, ਇੱਕ ਸੱਤਰ ਹਜ਼ਾਰ ਰੁਪਈਆ ਜਿਹੜਾ ਮੁੱਲ ਬਾਈ ਹੁਣੀ ਇਸ ਦਾ ਕੀਤਾ। ਬਾਕੀ ਮੌਕੇ ਦੇ ਵਿੱਚ ਨਾ ਕੋਈ ਜਿਹੜੇ ਰੇਟ ਨੇ ਦੋਸਤੋ, ਇਹ ਪੱਕੇ ਫਿਕਸ ਨਹੀਂ ਹੁੰਦੇਗੇ। ਰੇਟ ਤਕਰੀਬਨ ਜਦੋਂ ਤੁਸੀਂ ਮੌਕੇ ਤੇ ਆਓਗੇ ਤੁਹਾਡੇ ਭਾਅ ਦੇ ਵਿੱਚ ਹੋਵੇਗਾ, ਤੁਹਾਡੇ ਪੜਤੇ ਦੇ ਵਿੱਚ ਹੋਵੇਗਾ, ਤੁਸੀਂ ਆਪਦੇ ਹਿਸਾਬ ਨਾਲ ਜਿਹੜੇ ਰੇਟ ਵੀ ਲਗਾ ਸਕਦੇ ਹੋ। ਬਾਕੀ ਥਣਾਂ ਦੀ ਜਿਹੜੀ ਬਣਤਰ ਆ ਦੋਸਤੋ, ਝੋਲੀ ਆ, ਉਹ ਤੁਸੀਂ ਖੁਦ ਚੈੱਕ ਕਰ ਸਕਦੇ ਹੋ। ਕਾਫੀ ਜ਼ਿਆਦਾ ਵੱਟ ਨੇ ਦੋਸਤੋ, ਢਿੱਲਾਂ ਬਹੁਤ ਜ਼ਿਆਦੀਆਂ ਨੇ, ਚੰਗਾ ਸੋਹਣਾ ਆਰਡਰ ਪਿੱਛੇ ਨੂੰ ਬਣਾ ਕੇ ਤਿਆਰ ਕਰੇਗੀ ਦੋਸਤੋ, ਤਕਰੀਬਨ ਸੋਹਣਾ ਚੰਗਾ ਹਵਾਨਾ ਇਹ ਬਣਾ ਕੇ ਤਿਆਰ ਕਰੇਗੀ। ਬਾਕੀ ਸੂਹ ਤੇ ਨਿਸ਼ਾਨ ਜਿਹੜਾ ਉਹ ਵੀ ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਪ੍ਰੋਪਰ Nili Ravi ਦੇ ਵਿੱਚ ਇਹ ਜਿਹੜੀ ਝੋਟੀ ਕੰਪਲੀਟ ਤੌਰ ਤੇ ਦੋਸਤੋ ਇਹ ਬਣ ਕੇ ਅੱਗੇ ਤਿਆਰ ਹੋਵੇਗੀ।
ਪਾਈ ਦੀ ਗੱਡੀ
ਸੋ ਕਿਸਾਨ ਵੀਰੋ, ਚੰਗੇ ਸਟਰਕਚਰ ਦੀ ਇਹ ਝੋਟੀ ਹੈਗੀ ਆ। ਜਿਹੜੇ ਮੇਰੇ ਵੀਰ ਸ਼ੌਕੀਨ ਹੋਣ, ਚਾਹਵਾਨ ਹੋਣ ਖਰੀਦਣ ਦੇ, ਉਹ ਮੌਕੇ ਤੇ ਇੱਕ ਵਾਰੀ ਆ ਕੇ ਤੁਸੀਂ ਜ਼ਰੂਰ ਵੇਖਿਓ ਜੋ, ਕਿਉਂਕਿ ਵੀਡੀਓ ਦੇ ਵਿੱਚ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਸੋ ਮੌਕੇ ਤੇ ਆ ਕੇ ਦੋਸਤੋ ਤੁਸੀਂ ਜਿਹੜੀ ਆਪਦੀ ਨਿਰਖ ਪਰਖ ਤੁਸੀਂ ਆਪ ਜ਼ਰੂਰ ਖੁਦ ਕਰਿਓ ਜੇ, ਕਿਉਂਕਿ ਬਾਈ ਹੋਰਾਂ ਨੇ ਕਿਹਾ ਵੀ ਟੀਕਾ ਇੰਜੈਕਸ਼ਨ ਤਕਰੀਬਨ ਪੰਜ ਮਹੀਨੇ ਤੋਂ ਉੱਪਰ ਅੱਠ ਸੱਤ ਦਿਨ ਦਾ ਜਿਹੜਾ ਟਾਈਮ ਹੋ ਗਿਆ। ਬਾਕੀ ਡਾਕਟਰ ਦਾ ਨੰਬਰ ਵੀ ਦੇਣਗੇ ਤੁਹਾਨੂੰ ਜੇ ਤੋਂ ਆਪਣਾ ਚੈੱਕ ਪਾਸ ਹੋਈ ਆ। ਸੋ
ਇਹ ਚੈੱਕ ਕਰਾਈਆਂ ਕੱਲ ਫੇਰ ਛੱਕ ਕਢਾਇਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਇਹ ਉਹਦਾ ਅੱਗੇ ਡਾਕਟਰ ਦਾ ਅੱਗੇ ਜ਼ਿਆਦਾ ਡਰਦੀ, ਕੱਲ ਠੰਡਾ ਟੀਕਾ ਲਵਾਇਆ ਨਾਲ,
ਠੀਕ ਹੈ,
ਚੈੱਕ ਕਰਾਵੇ ਠੰਡਾ ਟੀਕਾ ਲਵਾ ਕੇ ਤੇ ਉਹਦਾ ਅੱਗੇ ਜ਼ਿਆਦਾ ਡਰਦੀ ਆ।
ਠੀਕ ਹੈ ਜੀ, ਠੀਕ ਹੈ ਜੀ। ਸੋਹਣੀ ਝੋਟੀ ਹੈਗੀ ਆ, ਬਹੁਤ ਵਧੀਆ ਝੋਟੀ ਆ ਜੀ। ਬਾਕੀ ਚੰਗੀ ਉਮੀਦ ਕੀਤੀ ਜਾਂਦੀ ਹੈ ਦੋਸਤੋ, ਚੰਗੇ ਦੁੱਧ ਦੀ ਉਮੀਦ ਕੀਤੀ ਜਾਂਦੀ ਹੈ ਇਹਨਾਂ Nili Ravi ਦੀਆਂ ਝੋਟੀਆਂ ਤੋਂ, ਕਿਉਂਕਿ ਬਾਈ ਉਹਨਾਂ ਦੇ ਕੋਲ ਜਿਹੜਾ ਪਿਛੋਕੜ ਰਵਾ ਉਹ ਇਹਨਾਂ ਦੇ ਕੋਲ ਸਾਂਭਿਆ ਸੀਗਾ, ਉਸ ਦੀ ਜਿਹੜੀ ਬੱਚੀ ਇਹ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਜਿਹੜੀ ਝੋਟੀ Nili Ravi ਦੇ ਵਿੱਚ ਦਿਖਾਈ ਹੈ ਜੀ। ਸੋ ਆਪਾਂ ਅਗਲੀ ਜਿਹੜੀ ਆ ਝੋਟੀ ਵੱਲ ਮੱਝ ਵੱਲ ਚੱਲਦੇ ਆ ਜੀ, ਉਹ ਵੀ ਆਪਾਂ ਬਾਈ ਹੋਰਾਂ ਤੋਂ ਪੁੱਛ ਲੈਂਦੇ ਆ। ਸੋ ਬਾਈ ਜੀ, ਇਸ ਦੀ ਵੀ ਡਿਟੇਲ ਆਪਾਂ ਨੂੰ ਦੱਸ ਦਿਓ ਵੀ ਕਿੰਨਾ ਸੂਆ ਇਹ ਮਤਲਬ ਕਿ ਯਾਰ ਕੀ ਸੂਈ ਸੀ ਆਪਣੇ ਕੋਲ।
ਐਰਕੀ ਵੀਰ ਜੀ ਇਹ ਤੀਜਾ ਸੂਈ, ਚੌਥੇ ਗਾੜੀ ਸੂਗੀ।
ਠੀਕ ਹੈ ਜੀ। ਗੱਭ ਕਿੰਨੇ ਚਿਰ ਦੀ ਭਾਜੀ ਇਹ?
ਇਹ ਗੱਭ ਚੌਥਾ ਮਹੀਨਾ ਲੱਗਾ ਵੀਰ ਜੀ ਇਹਨੂੰ,
ਠੀਕ ਆ, ਤੇ ਸੂਆ ਤੀਜਾ ਸੂਈ ਹੈ ਜੀ,
ਤਿੰਨ ਸੂਗੀ ਆ, ਹੁਣ ਚੌਥੇ ਸੂਗੀ
ਹੁਣ ਚੌਥੇ ਗਾਂ ਬਣੀ ਹੋਈ ਹੈ ਜੀ।
ਗਾੜੀ ਸੂਈ ਚੌਥੇ।
ਠੀਕ ਆ, ਤੇ Milk ਦੁੱਧ ਕਿੰਨਾ ਕੁ ਤਿਆਰ ਹੈ ਜੀ ਇਹ?
ਦੁੱਧ ਦੇ ਥੱਲੇ ਸਾਢੇ ਤਿੰਨ ਤੋਂ ਉੱਪਰ ਆ ਤੇ ਚੌਂ ਤੋਂ ਭੋਰਾ ਮਰ ਜਾਂਦਾ, ਕਿਸੇ ਵੇਲੇ ਚਾਰ ਹੋ ਜਾਂਦਾ ਜਿਹੜਾ।
ਠੀਕ ਆ ਜੀ। ਸੋ ਠੀਕ ਆ।
ਇਹ
ਸੋ ਦੋਸਤੋ ਜਿਹੜੀ ਅੱਠ ਪੈਰੀ ਅੱਠ ਪੈਰੀ ਦੋਸਤੋ ਜਿਹੜੀ ਇਹ ਝੋਟੀ ਜਿਹੜੀ ਆ ਮੱਝ ਇਹ ਮਿਲਦੀ ਹੈਗੀ ਆ। ਬਾਕੀ ਜਿਹੜਾ ਦੁੱਧ ਆ ਇੱਕ ਡੰਗ ਦਾ ਹੈਗਾ ਤਕਰੀਬਨ ਸਾਢੇ ਤਿੰਨ ਤੋਂ ਉੱਪਰ, ਬਾਈ ਹੋਰਾਂ ਕਿਹਾ ਵੀ ਟੱਪ ਵੀ ਜਾਂਦਾ, ਕਈ ਨਾ ਚਾਰ ਤੋਂ ਥੋੜਾ ਬਹੁਤਾ ਕੋਈ ਅੱਧ ਪਾਈਆ ਪਾਈਆ ਘੱਟ ਵੀ ਹੋ ਜਾਂਦਾ। ਬਾਕੀ ਜਿਹੜੀ ਆ ਜਿਹੜਾ ਥਣਾਂ ਦਾ ਆਕਾਰ ਏ ਉਹ ਇਸ ਟਾਈਪ ਦਾ ਹੈਗਾ। ਬਾਈ ਜੀ, ਥਣਾਂ ਦਾ ਇਹ ਵਿੱਚ ਕਿਸੇ ਤਰ੍ਹਾਂ ਦੀ ਕੋਈ ਉੱਨੀ ਇੱਕੀ ਜਾਂ ਕੋਈ ਭੂਰ ਛੱਟੇ ਵਾਲੀ ਗੱਲ,
ਆ ਇਸ ਥਾਂ ਦੇ ਨਾਲ ਸਰੂ ਆ ਮਾੜਾ ਜਿਹਾ ਜਿਹੜਾ ਛੋਟਾ ਜਿਹਾ, ਦੋ ਧਾਰਾਂ ਆਉਂਦੀਆਂ ਆ, ਛੋਟਾ ਜਿਹਾ ਸਰੂ ਆ।
ਜਿਹੜਾ ਆਪਣਾ ਉਲਟ ਬਹਿਣੀ ਵਾਲਾ, ਉਲਟ ਬਹਿਣੀ ਵਾਲਾ ਹੈ ਨਾ ਜੀ, ਇੱਧਰ ਖੱਬੇ ਬਹਿਣੀ ਵਾਲਾ।
ਹਾਂ ਹਾਂ ਆ ਦੋ ਕੁ ਧਾਰਾਂ ਆਉਂਦੀਆਂ ਸਰੂ ਚ ਜਿਹੜੀ ਗੱਲ।
ਠੀਕ ਹੈ, ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ। ਸੋ ਦੋਸਤੋ ਬਾਈ ਹੋਰਾਂ ਨੇ ਜਿੱਦਾਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਵੀ ਦਿੱਤਾ ਹੈਗਾ, ਬਾਕੀ ਜਿਹੜੇ ਮੇਰੇ ਵੀਰ ਨੂੰ ਪਸੰਦ ਆਵੇ ਉਹ ਇਹਦੇ ਝੋਟੀ ਖਰੀਦਣ ਲਈ ਤੇ ਉਹ ਬਾਈ ਹੋਰਾਂ ਦੇ ਨਾਲ ਉਹ ਸੰਪਰਕ ਜ਼ਰੂਰ ਕਰ ਸਕਦਾ। ਬਾਕੀ ਸਿੰਗਾਂ ਦੀ ਦੋਸਤੋ ਬਣਤਰ ਵਾਈਜ਼ ਵੇਖੀਏ ਕੱਦ ਕਾਠੀ ਆ, ਪਿੱਠ ਪੂੜਾ ਬੜਾ ਸੋਹਣਾ ਚੰਗਾ ਝੋਟੀ ਦਾ ਹੈਗਾ। ਅੱਗਾ ਵੇਖੀਏ ਦੋਸਤੋ ਥੋੜਾ ਜਿਹਾ ਪਤਲਾ, ਪਿੱਛਾ ਬਹੁਤ ਜ਼ਿਆਦਾ ਸੋਹਣਾ ਭਾਰਾ ਹੈਗਾ। ਬਾਕੀ ਤੁਸੀਂ ਵੇਖ ਸਕਦੇ ਹੋ ਵੀਡੀਓ ਦੇ ਵਿੱਚ ਬਿਲਕੁਲ ਜਿਹੜੀ ਆ ਰਾਜੀ ਵਜਨ ਦੇ ਵਿੱਚ ਦੋਸਤੋ ਬਹੁਤ ਸੋਹਣੀ ਚੰਗੀ ਇਹ ਜਿਹੜੀ ਮੱਝ ਹੈਗੀ ਆ। ਅੱਗੇ ਤਕਰੀਬਨ ਬਾਈ ਹੋਰਾਂ ਕਿਹਾ ਵੀ ਬਣੀ ਥਣੀ ਵੀ ਇੱਕ ਹੈਗੀ ਆ, ਚੌਥੇ ਸੂਬੇ ਦੀ ਜਿਹੜੀ ਅੱਗੇ ਤਿਆਰੀ ਕੀਤੀ ਆ ਬਣੀ ਇਹ ਜਿਹੜੀ ਮੱਝ। ਸੋ ਬਾਈ ਜੀ, ਇਸ ਦੀ ਜਿਹੜੀ ਡਿਮਾਂਡ ਆਪਾਂ ਕੀ ਕਰ ਰਹੇ ਹਾਂ ਜੀ?
ਇਹਦਾ ਪਚਵੰਜਾ ਹਜ਼ਾਰ ਰੁਪਇਆ ਵੀਰ ਜੀ ਕਰਨਾ
ਠੀਕ ਹੈ ਜੀ, ਪਚਵੰਜਾ ਹਜ਼ਾਰ ਹੈ ਜੀ। ਠੀਕ ਆ, ਕੋਈ ਮੌਕੇ ਤੇ ਆਉਂਦਾ ਤੇ ਭਾਈ ਮਾਨਤਾਨ ਖੁੱਲ੍ਹ ਕੇ ਹੋਊਗਾ ਸਭ ਚੋਂ।
ਜ਼ਰੂਰ ਕਰਾਂ।
ਠੀਕ ਹੈ ਜੀ। ਸੋ ਕਿਸਾਨ ਵੀਰੋ ਪਚਵੰਜਾ ਹਜ਼ਾਰ ਮੁੱਲ ਹੈਗਾ ਇਸ ਮਹਿੰ ਦਾ ਵੀ। ਬਾਕੀ ਜਿਹੜੀ ਗਰੰਟੀ ਆ ਮਤਲਬ ਗੱਭਣ ਦੀ ਆ, ਉਹ ਤੁਹਾਨੂੰ ਬਾਈ ਹੋਰਾਂ ਨੇ ਬੜੇ ਸੁਚੱਜੇ ਢੰਗ ਨਾਲ ਵੀ ਕਹਿ ਵੀ ਦਿੱਤਾ ਵੀ ਸੌ ਪਰਸੈਂਟ ਉਹਨਾਂ ਵੱਲੋਂ ਤਾਂ ਗਰੰਟੀ ਆ। ਬਾਕੀ ਤੁਸੀਂ
ਡਾਕਟਰ ਦਾ ਨੰਬਰ, ਠੰਡੇ ਟੀਕੇ ਸਭ ਕੁਝ ਲੱਗਾ ਹੈ, ਜੇ ਮਤਲਬ ਤੁਸੀਂ ਆਪ ਕਰਾਉਣੀਆਂ ਜੀ ਸਦਕੇ ਕਰਾਓ।
ਠੀਕ ਆ ਜੀ, ਠੀਕ ਆ ਜੀ, ਖੋਲ ਲਈਏ ਜੀ ਇਹਨੂੰ ਵੀ। ਹਾਂਜੀ,
ਦੋ ਕੀ ਧਾਰਾਂ ਆਉਂਦੀਆਂ ਸਰੂ, ਵੈਸੇ ਦੱਸਣਾ ਮੇਰਾ ਫਰਜ਼ ਆ, ਮੈਂ ਗਲਤ ਗੱਲ ਨਹੀਂ ਕਰਨੀ।
ਠੀਕ ਹੈ ਜੀ,
ਸਿਰਫ ਦੋ ਕੀ ਧਾਰਾਂ ਆਉਂਦੀਆਂ ਵਾ ਸਰੂ ਦੇ ਵਿੱਚ, ਕੋਈ ਮੈਂ ਸਾਰੀ ਚੋ ਕੇ ਮਗਰੋਂ ਦੋ ਧਾਰਾਂ ਹੀ ਬੰਨੇ ਤੇ ਕੱਢ ਲਈਦੀਆਂ
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਸੋ ਕਿਸਾਨ ਵੀਰੋ, ਬਾਕੀ ਤੁਸੀਂ ਨੋਟ ਕਰ ਲਿਆ ਬਾਈ ਹੋਰਾਂ ਜਿੱਦਾਂ ਦੱਸਿਆ ਵਾ। ਸੋ ਲੈ ਆਈਏ ਬਾਈ ਜੀ, ਲੈ ਆਈਏ ਜੀ। ਬਾਕੀ ਦੋਸਤੋ ਜਿਹੜੀ ਬਣਤਰ ਵਾਈਜ਼ ਦਾ ਵੀ ਚੰਗੀ ਸੋਹਣੀ ਇਹ ਜਿਹੜੀ ਮੈਂ ਹੈਗੀ ਆ।
ਆ। ਬਈਆਂ ਚੈੱਕ ਹੋ ਕੇ ਠੰਡੇ ਟੀਕੇ ਲੱਗੇ ਆ ਕੱਲ।
ਹਾਂਜੀ, ਬਿਲਕੁਲ ਬਿਲਕੁਲ ਚੈੱਕ ਹੋਈਆਂ ਦੋਸਤੋ ਜਿਹੜੀਆਂ ਆਪਾਂ ਤੁਹਾਨੂੰ ਆ ਤੀਜੀ ਮੈਂ ਦਿਖਾਈ ਆ, ਦੋ ਪਹਿਲਾਂ ਝੋਟੀਆਂ ਦਿਖਾਈਆਂ ਨੇ, ਬਿਲਕੁਲ ਪ੍ਰੋਪਰ ਤੌਰ ਤੇ ਦੋਸਤੋ ਇਹ ਚੈੱਕ ਹੋਈਆਂ ਨੇ, ਪਾਸ ਹੋਈਆਂ ਨੇ, ਅੱਗੇ ਗੱਬਣ ਠਹਿਰੀਆਂ ਨੇ। ਬਾਕੀ ਜਿਹੜੇ ਮੇਰੇ ਵੀਰ ਚਾਹਵਾਨ ਹੋਣ ਉਹ ਤੁਸੀਂ ਜ਼ਰੂਰ ਆਪਦੀ ਤਸੱਲੀ ਖੁਦ ਵੀ ਕਰ ਸਕਦੇ ਹੋ। ਬੰਨ ਲਈਏ ਬਾਈ ਜੀ, ਬੰਨ ਲਈਏ।
ਮੈਂ ਪਰ ਮੈਂ ਚੰਗੀ ਲਿਆਉਣਾ, ਭਾਵੇਂ ਦਾ ਦੋ ਦਿਨਾਂ ਨੂੰ ਲਿਆਵਾਂ ਤੇ ਭਾਵੇਂ ਚੌਂ ਨੂੰ ਲਿਆਵਾਂ ਤੇ ਭਾਵੇਂ ਅੱਠਾਂ ਨੂੰ।
ਠੀਕ ਠੀਕ ਹੈ ਜੀ। ਸੋ ਬਾਈ ਜੀ, ਇੱਕ ਆਪਣੇ ਜਿਹੜੇ ਕੰਟੈਕਟ ਨੰਬਰ ਨੇ, ਮੋਬਾਈਲ ਨੰਬਰ ਨੇ, ਉਹ ਆਪਾਂ ਨੂੰ ਬੋਲ ਕੇ ਜ਼ਰੂਰ ਦੱਸੀਏ ਜੀ।
ਇੱਕ ਵਿੱਚ ਬਾਹਠ ਤਿੰਨ ਸਤਾਨਵੇਂ ਚੌਵੀ ਸੱਤ ਦਸ ਅਠਾਸੀ ਸੱਤ ਅਠਾਈ ਚੌਂਤੀ ਤਿੰਨ ਇਕੱਤੀ।
ਹਾਂਜੀ ਹਾਂਜੀ, ਠੀਕ ਹੈ, ਠੀਕ ਹੈ। ਸੋ ਕਿਸਾਨ ਵੀਰੋ, ਇਹ ਸਨ ਵੀਰ ਹੋਣਾ ਦੇ ਕੰਟੈਕਟ ਨੰਬਰ।